ਤੇ ਸਵੇਰੇ ਜੇ ਆਪਾਂ ਨੌ ਵਜੇ ਤੋਂ ਲੈ ਕੇ ਸ਼ਾਮ ਦੇ ਛੇ ਵਜੇ ਤੱਕ ਚੌਦਾਂ ਪੰਦਰਾਂ ਕਿੱਲੇ ਦੀ ਐਵਰੇਜ।
ਵੀਰੋ, ਪਿਛਲੇ ਪੰਜ ਚਾਰ ਸਾਲਾਂ ਤੋਂ ਜੇ ਸਭ ਤੋਂ ਵੱਧ ਬਿਜਾਈ ਦੇਖੀਏ ਵੀ ਪੰਜਾਬ ਦਾ, ਹਰਿਆਣੇ ਦਾ ਸਭ ਤੋਂ ਵੱਧ ਰਕਬਾ ਜਿਹੜਾ ਉਹ ਕਿਹੜਾ ਸੰਦ ਬੀਜ ਰਿਹਾ, ਤਾਂ ਉਹ ਸੁਪਰ ਸੀਡਰ ਹੈ। ਤੇ ਸੁਪਰ ਸੀਡਰ ਦੇ ਨਾਲ ਮੈਨੂੰ ਲੱਗਦਾ ਘੱਟੋ ਘੱਟ ਸੱਤਰ ਅੱਸੀ ਪਰਸੈਂਟ ਬਿਜਾਈ ਹੈ ਜਿਹੜੀ ਸੁਪਰ ਸੀਡਰ ਦੇ ਨਾਲ ਹੁੰਦੀ ਆ। ਤੇ ਜੇ ਪਹਿਲੇ ਸਾਲ ਇਹਦੇ ਰਿਜ਼ਲਟ ਆਏ ਨੇ ਤਾਂਹੀਓ ਇਹ ਹਰ ਸਾਲ ਵੱਧ ਰਿਹਾ। ਪਹਿਲਾਂ ਪਿਛਲੇ ਸਾਲ ਨਾਲੋਂ ਐਤਕੀ ਬਹੁਤ ਜ਼ਿਆਦਾ ਵਿਕਿਆ, ਕੰਪਨੀਆਂ ਦੇ ਡਾਟੇ ਦੱਸਦੇ ਨੇ, ਤੇ ਅਗਲੇ ਸਾਲ ਵੀ ਇਹਦੀ ਬਹੁਤ ਜ਼ਿਆਦਾ ਵਿਕਣ ਦੀ ਸੰਭਾਵਨਾ ਹੈਗੀ ਆ। ਤੇ ਕਿਉਂਕਿ ਪਹਿਲਾਂ ਦਾ ਵੀ ਬਹੁਤ ਹੈ, ਜਿਹੜਾ ਹੁਣ ਦੋ ਹਜ਼ਾਰ ਵੀਹ ਦਾ ਮਾਰਕੀਟ ਦੇ ਵਿੱਚ ਆਇਆ ਉਹ ਕਿਸੇ ਨੇ ਪੁਰਾਣਾ ਅੱਗੇ ਦੀ ਅੱਗੇ ਲੈ ਲਿਆ, ਐਂ ਤੁਰੇ ਫਿਰਦੇ ਨੇ। ਵੀ ਸੁਪਰ ਸੀਡਰ ਐਤਕੀ ਪਿੱਛੇ ਜੇ ਆ ਕੇ ਇਹਦੀ ਥੋੜ੍ਹੀ ਜਿਹੀ ਬਦਨਾਮੀ ਵੀ ਹੋਈ ਆ ਵੀ ਇਹਦੇ ਨਾਲ ਉੱਗਰੀ ਨਹੀਂ ਜੀ, ਆਏ ਨਹੀਂ। ਉਹ ਸਾਰੀ ਗੱਲਬਾਤ ਅੱਜ ਬਾਈ ਨਾਲ ਕਰਾਂਗੇ। ਤੱਪਾ ਖੇੜਾ ਪਿੰਡ ਹੈ ਤੇ ਬਾਈ ਦਾ ਨਾਮ ਕੁਲਦੀਪ ਸਿੰਘ ਹੈ ਤੇ ਸੌ ਡੇਢ ਸੌ ਕਿੱਲੇ ਦੀ ਇੱਕ ਵਧੀਆ ਅਗਾਂਹ ਵਾਧੂ ਖੇਤੀ ਕਰਦੇ ਨੇ ਬਾਈ, ਆਲੂ ਵਗੈਰਾ ਲਾਉਂਦੇ ਨੇ, ਤੇ ਇਹਨਾਂ ਤੋਂ ਜਾਣਕਾਰੀ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ ਜੀ।
ਕਦੋਂ ਤੋਂ ਬਿਜਾਈ ਕਰ ਰਹੇ ਹਾਂ ਜੀ ਆਪਾਂ ਸੁਪਰ ਸੀਡਰ ਦੇ ਨਾਲ?
ਪਹਿਲਾਂ ਤਾਂ ਤੁਹਾਡਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਜੀ ਆਇਆਂ ਨੂੰ।
ਮਿਹਰਬਾਨੀ।
ਇਹ ਬਾਈ ਜੀ ਆਪਾਂ ਦੋ ਹਜ਼ਾਰ ਵੀਹ ਦੇ ਵਿੱਚ ਦਸ ਫੁੱਟਾ ਲਿਆ ਸੀਗਾ PDC ਦਾ ਰਾਜਪੁਰਿਓਂ, ਤੇ ਉਦੋਂ ਤੋਂ ਲੈ ਕੇ ਪਿਛਲੇ ਸਾਲ ਫਿਰ ਅਸੀਂ ਇਹਦਾ ਬਾਰਾਂ ਫੁੱਟੇ ਦਾ ਮਨ ਬਣਾਇਆ ਸੀ।
ਹੂੰ, ਠੀਕ ਹੈ ਜੀ। ਇਹ ਬਾਈ ਇਸੇ ਟਰੈਕਟਰ ਤੇ ਚੱਲਦਾ ਸੀ
ਹਾਂ, ਇਹ ਨੱਬੇ ਹਸਪਤਾਲ ਨੱਬੇ ਦੀ ਹੌਲੈਂਡ ਨੱਬੇ ਤੇ।
ਹਾਲੈਂਡ ਤੇ ਨੱਬੇ ਦਸ। ਤੇ ਬਾਈ ਇਹ ਜਿਹੜਾ ਨੱਬੇ ਦਸ ਹਾਲੈਂਡ ਹੈ ਵੀ ਦਸ ਫੁੱਟੇ ਤੋਂ ਬਾਰਾਂ ਕਿਵੇਂ ਕਰਤਾ, ਵੀ ਉਹ ਤੇ ਲੋਡ ਹੈ ਹੀ ਨਹੀਂ ਤੀ?
ਉਹਦੇ ਵਿੱਚ ਲੋਡ ਹੈ ਨਹੀਂ ਸੀਗਾ ਤੇ ਏਰੀਆ ਘੱਟ ਨਿਬੇੜਦਾ ਸੀਗਾ, ਫਿਰ ਅਸੀਂ ਵੱਡਾ ਬਣਾਇਆ ਬਾਰਾਂ ਫੁੱਟ ਇਹ ਹੁਣ।
ਹੂੰ,
ਇਹ ਕੰਮ ਜ਼ਿਆਦਾ ਨਿਬੇੜਦਾ।
ਠੀਕ ਹੈ,
ਤੇ ਸਵੇਰੇ ਜੇ ਆਪਾਂ ਨੌ ਵਜੇ ਤੋਂ ਲੈ ਕੇ ਸ਼ਾਮ ਦੇ ਛੇ ਵਜੇ ਤੱਕ ਚੌਦਾਂ ਪੰਦਰਾਂ ਕਿੱਲੇ ਦੀ ਐਵਰੇਜ ਕੱਢ ਦਿੰਦਾ ਕੱਢ ਦਿੰਦਾ ਐਵਰੇਜ ਦਿਨੇ ਦਿਨੇ।
ਕੱਢ ਦਿੰਦਾ ਦਿਨੇ ਦਿਨੇ। ਨਵੇੜਾ ਤਾਂ ਬਾਈ ਡਬਲ ਹੀ ਆ ਕਹਿ ਦਈਏ ਅੱਠ ਨਾਲ।
ਹਾਂ, ਨਿਬੇੜਾ ਡਬਲ। ਸਫਾਈ ਠੀਕ ਹੈ, ਸਫਾਈ ਠੀਕ ਹੈ ਜੀ,
ਹਾਂ, ਸਫਾਈ ਵੀ ਪਹਿਲਾਂ ਤੁਸੀਂ PDC ਤੋਂ ਦੋ ਹਜ਼ਾਰ ਵੀਹ ਤੋਂ ਖੁਸ਼ ਸੀ, ਠੀਕ ਹੈ, ਤਾਂ ਕਰਕੇ ਕੰਪਨੀਆਂ ਨਹੀਂ ਹੋਰ ਵੀ ਹਿੱਟ ਚੰਗੀਆਂ ਕੰਪਨੀਆਂ ਹੈਗੀਆਂ ਨੇ ਵਧੀਆ।
ਖੁਸ਼ ਸੀਗੇ। ਹਾਂ, ਉਹ ਚਾਰ ਸਾਲ ਚਲਾਇਆ ਆਪਾਂ ਉਹ। ਹਾਂ, ਹਜੇ ਵੀ ਹੈਗਾ ਉਹ ਸਾਡੇ ਕੋਲ, ਉਹ ਹਜੇ ਵੀ ਹੈਗਾ।
ਠੀਕ ਹੈ, ਉਹ ਵੀ ਹੈਗਾ ਤੇ ਇਹ ਵੀ ਆ। ਤੇ ਬਾਈ ਜਿਹੜੇ ਚਾਰ ਸਾਲਾਂ ਦੇ ਵਿੱਚ ਕੋਈ ਟੁੱਟ ਭੱਜ ਹੋਈ ਹੋਵੇ?
ਹਾਂ ਜੀ। ਨਹੀਂ, ਕੋਈ ਟੁੱਟ ਭੱਜ ਨਹੀਂ ਹੋਈ।
ਠੀਕ ਹੈ,
ਸਟਾਰਟਿੰਗ ਦੇ ਵਿੱਚ ਇੱਕ ਥੋੜ੍ਹੀ ਜਿਹੀ ਪ੍ਰੋਬਲਮ ਸੀਗੀ, ਚੈਨ ਲਹਿੰਦੀ ਸੀ, ਉਹ ਆ ਕੇ ਕਰ ਗਏ ਸੀਗੇ।
ਸਰਵਿਸ ਦਿੰਦੇ ਕੰਪਨੀ ਵਾਲੇ?
ਕੰਪਨੀ ਸਰਵਿਸ ਵਧੀਆ, ਸਰਵਿਸ ਵਧੀਆ ਕਰਕੇ ਲਿਆ ਦੁਬਾਰੇ।
ਜਿਵੇਂ ਤੁਹਾਡਾ ਕਿੱਥੇ ਮੁਕਤਸਰ, ਕਿੱਥੇ ਚੰਡੀਗੜ੍ਹ, ਹਨਾ, ਬਹੁਤ ਏਰੀਏ ਦਾ ਫਰਕ ਪੈ ਗਿਆ, ਦੋ ਢਾਈ ਸੌ ਕਿਲੋਮੀਟਰ ਆ ਜਾਂਦੇ ਨੇ।
ਹਾਂ ਜੀ, ਬਸ। ਹਾਂ, ਬਹੁਤ ਪੈਂਦਾ ਜੀ। ਹਾਂ, ਆ ਜਾਂਦਾ ਜੀ, ਬਸ ਲੋੜ ਨਹੀਂ ਪਈ।
ਠੀਕ,
ਪਿਛਲੀ ਵਾਰੀ ਸਟਾਰਟਿੰਗ ਦੇ ਵਿੱਚ ਪਈ ਸੀ, ਉਦੋਂ ਤੋਂ ਆਏ ਸੀ, ਉਦੋਂ ਬਾਅਦ ਲੋੜ ਨਹੀਂ ਪਈ ਕੋਈ।
ਹਾਂ। ਇੱਕ ਬਾਈ ਜਿਹੜਾ ਜਰਮੀਨੇਸ਼ਨ ਦੀ ਪ੍ਰੋਬਲਮ ਹੈ ਵੀ ਹਰੀ ਨਾ ਹੋਣ ਖੁਸ਼ਕ ਨੇ ਵਾਹਣ ਵਿੱਚ, ਵੀ ਉਹ ਤੁਹਾਨੂੰ ਕਦੇ ਆਈ ਚਾਰ ਸਾਲਾਂ ਦੇ ਵਿੱਚ?
ਨਹੀਂ ਬਾਈ, ਆਪਾਂ ਨਹੀਂ। ਹੁਣ ਜੇ ਸੁੱਕੇ 'ਚ ਬੀਜਾਂਗੇ ਤਾਂ ਗੱਲ ਵੱਖਰੀ ਹੈ, ਜਾਂ ਜਿਵੇਂ ਉਹਨੇ ਗਿੱਲ ਪੱਤਰ ਜ਼ਿਆਦੇ ਆ, ਜੇ ਇਹਦੇ ਆਪਾਂ ਪ੍ਰੈਸ਼ਰ ਜ਼ਿਆਦਾ ਲਾਵਾਂਗੇ ਨਾ, ਇਹ ਮੰਡ ਕਰ ਦੂ ਬਾਹਰ ਨੂੰ।
ਹਾਂ, ਠੀਕ ਹੈ।
ਇਹ ਉਸ ਹਿਸਾਬ ਨਾਲ ਸੈਟਿੰਗ ਕਰਕੇ, ਜਿਵੇਂ ਹੁਣ ਆਹ ਦੇਖੋ ਬੀਜ ਤੇ ਪੋਲਾ ਹੈਗਾ, ਗਿੱਲ ਵੀ ਸੋਹਣੀ ਹੈਗੀ, ਇਹ ਸਹੀ ਆਊਗੀ।
ਹੂੰ, ਗਿੱਲ ਵੀ ਸੋਹਣੀ ਆ। ਹੂੰ, ਵੀਹ, ਇੱਕੀ, ਬਾਈ, ਤੇਈ, ਚੌਵੀ, ਪੰਜਵਾਂ ਸਾਲ ਹੈ।
ਚਾਰ ਸਾਲ ਉਹ ਚਲਾਇਆ, ਇਹ ਹੁਣ ਇਹ ਪੰਜਵੇਂ ਹੁਣ ਨਵਾਂ ਲਿਆਂਦਾ, ਇਹ ਚਾਰ ਦਿਨ ਹੀ ਹੋਏ ਲਿਆਂਦੇ ਨੂੰ ਜੀ।
ਹਾਂ, ਠੀਕ ਹੈ। ਤੇ ਬਾਈ ਇਹ ਪੰਦਰਾਂ ਕਿੱਲੇ ਕੱਢਣ ਦਾ ਤੇ ਤੇਲ ਤੂਲ ਦਾ ਤਾਂ ਨਾ ਹਿਸਾਬ ਕਿਤਾਬ ਹੋਣਾ?
ਨਹੀਂ, ਤੇਲ ਫਿਰ ਆਪਾਂ ਐਵਰੇਜ ਤਾਂ ਵੇਖੀ ਨਹੀਂ, ਬਸ ਸੁਬਾਹ ਟੈਂਕੀ ਭਰ ਲੈਂਦੇ ਹਾਂ, ਸ਼ਾਮ ਨੂੰ ਬਸ ਜਿਵੇਂ।
ਠੀਕ ਹੈ, ਇਹ ਟਰੈਕਟਰ ਦੀ ਕਦੇ ਐਵਰੇਜ ਦੇਖੀ ਹੋਣੀ?
ਹਾਂ, ਦੇਖਣੀ ਕਦੇ।
ਹਾਂ, ਵੱਡਾ ਸੰਦ ਹੈ ਤੇ ਵਧੀਆ ਨਿਬੇੜ ਕਰ। ਤੇ ਬਾਈ ਹਰੀ ਹੁਰੀ ਹੋ ਕੇ ਕਣਕ ਕੋਈ ਮਗਰੋਂ ਦਿੱਕਤ?
ਨਹੀਂ, ਕੋਈ ਦਿੱਕਤ ਨਹੀਂ ਬਈ।
ਤੇ ਇੱਕ ਬਾਈ ਸਾਡੇ ਏਰੀਏ ਦੇ ਵਿੱਚ ਦਿੱਕਤ ਥੋੜ੍ਹੀ ਜਿਹੀ ਆ ਜਾਂਦੀ ਆ, ਇੱਕ ਸੁੰਡ ਪੈਣ ਵਾਲੀ ਦੱਸੀ, ਉਹ ਆਪਾਂ ਸੁਪਰ ਸੀਡਰ ਦੇ ਮਸਲੇ ਤੋਂ ਹਟ ਕੇ ਗੱਲ ਕਰਦੇ ਆ ਵੀ ਸੁੰਡ ਪੈਣ ਦੀ ਸਮੱਸਿਆ ਆਈ ਹੈ ਤੁਹਾਨੂੰ ਕਦੇ?
ਨਹੀਂ, ਸਾਨੂੰ ਤਾਂ ਨਹੀਂ ਆਈ ਬਈ ਸੁੰਡ ਪੈਣ ਦੀ। ਬਾਕੀ ਜਿਵੇਂ ਅਲੱਗ-ਅਲੱਗ ਸਾਰਿਆਂ ਦੇ ਸਿਸਟਮ ਹੁੰਦਾ ਹੈਗਾ।
ਹਾਂ ਹਾਂ
ਆਪਣੇ ਜਿਵੇਂ ਹੁਣ ਪਰਾਲੀ ਨੂੰ ਗੱਠ ਬਣ ਗਈ ਆ, ਸਾਡੇ ਗੱਠਾਂ ਬਣ ਜਾਂਦੀਆਂ ਇੱਥੇ, ਚੰਨੂ ਪਲਾਂਟ ਨੇੜੇ ਹੈਗਾ ਗਾ।
ਹਾਂ, ਠੀਕ ਆ।
ਅਤੇ ਜਿਵੇਂ ਹੁਣ ਜ਼ਿਆਦਾ ਪਰਾਲੀ ਨੂੰ ਜਾਂ ਤਾਂ ਕਲੋਰੋ ਵਗੈਰਾ ਲਾ ਲਓ ਦਵਾਈ, ਜਾਂ ਜਿਨ੍ਹਾਂ ਨੇ ਪਹਿਲਾਂ ਗਰਮੀ 'ਚ ਜ਼ਿਆਦਾ ਕਣਕਾਂ ਬੀਜਤੀਆਂ ਉਹਨਾਂ ਨੂੰ ਦਿੱਕਤ ਆਈ ਹੈ।
ਹੂੰ, ਠੀਕ ਠੀਕ ਆ।
ਜਿਹੜੀ ਹੁਣ ਮੌਸਮ ਦੇ ਹਿਸਾਬ ਨਾਲ ਹੁਣ ਕਣਕ ਬੀਜ ਰਹੇ ਆ, ਉਹਦੇ ਵਿੱਚ ਕੋਈ ਦਿੱਕਤ ਨਹੀਂ।
ਹੂੰ, ਇਹ ਜਿਹੜਾ ਮੁਕਤਸਰ ਏਰੀਆ, ਮੁਕਤਸਰ ਬਠਿੰਡਾ, ਇਹ ਗੱਠਾਂ ਬਹੁਤ ਨੇ ਹਨਾ ਇੱਥੇ?
ਆ ਇੱਥੇ ਚੰਨੂ ਪਲਾਂਟ ਗੱਦਾਂ ਦੋ ਦੋ ਪਲਾਂਟ ਹੈਗੇ ਸਾਡੇ, ਅਤੇ ਉਹ ਗੱਠਾਂ ਦਾ ਸੱਤਰ ਪਰਸੈਂਟ ਗੱਠ ਬਣ ਜਾਂਦੀ ਹੈ।
ਠੀਕ ਆ। ਹੂੰ, ਤੇ ਬਾਕੀ ਬਾਈ ਤੁਸੀਂ ਹੋਰ ਵੀ ਮੈਂ ਦੇਖਿਆ ਸੰਦ ਚੰਗੀ ਰੱਖਿਆ ਸਾਰੇ, New holland, ਜੌਂਡੀਅਰ ਤੇ ਆ ਜਿਵੇਂ PDC ਹੋ ਗਿਆ, ਵੀ ਵਧੀਆ ਚੰਗੀਆਂ ਕੰਪਨੀਆਂ ਦਾ ਜੀ ਲੋਹਾ ਵਰਤੀ ਦਾ ਜੀ।
ਹਾਂਜੀ ਹਾਂਜੀ, ਠੀਕ ਹੈ। ਹਾਂਜੀ ਹਾਂਜੀ,
ਸੋ ਬਹੁਤ ਬਹੁਤ ਧੰਨਵਾਦ ਵੀਰ ਜੀ ਜਾਣਕਾਰੀ ਦੇਣ ਲਈ, ਮਿਹਰਬਾਨੀ।
ਠੀਕ ਹੈ, ਓਕੇ।